ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅੱਜ ਵੀ ਮਰਦ ਜੋ ਹੈ ਔਰਤ ਨੂੰ ਆਪਣੇ ਪੈਰ ਦੀ ਜੁੱਤੀ ਹੀ ਸਮਝਦਾ?
ਦੁਨੀਆ ਕਿਤੇ ਮਰਜ਼ੀ ਪਹੁੰਚ ਜੇ, ਉਹਨੇ ਪੈਰ ਦੀ ਜੁੱਤੀ ਹੀ ਰਹਿਣਾ, ਕਿਉਂਕਿ ਸਾਡੇ ਇਹ ਚੀਜ਼ ਇੱਥੇ ਸੈੱਟ ਹੋਈ ਵੀ ਆ। ਜਦੋਂ ਅਸੀਂ ਇਹ ਸੁਣ ਲੈਂਦੇ ਹਾਂ ਨਾ ਚੀਜ਼ ਵੀ ਔਰਤਾਂ ਪੈਰ ਦੀ ਜੁੱਤੀ ਵੀ ਹੁੰਦੀਆਂ ਨੇ, ਤਾਂ ਫਿਰ ਉਹ ਚੀਜ਼ ਦੀ ਹੋਂਦ ਉੱਥੇ ਹੋ ਗਈ। ਬਿਲਕੁਲ ਸੱਚੀ ਗੱਲ ਆ, ਔਰਤਾਂ ਪੈਰ ਦੀ ਜੁੱਤੀ ਸਮਝੀਆਂ ਜਾਂਦੀਆਂ ਨੇ ਤੇ ਹੈਗੀਆਂ ਵੀ ਆ, ਕਿਉਂਕਿ ਮੈਂ ਉਹਨਾਂ ਚੋਂ ਇੱਕ ਆ ਜੋ ਪੁੱਤਾਂ ਦੀ ਜੋੜੀ ਬਣਾਉਣ ਲਈ ਜੰਮੀਆਂ ਹੋਈਆਂ ਅਣਚਾਹੀ ਧੀ ਆ ਮੈਂ। ਜਦੋਂ ਮੈਂ ਅਣਚਾਹੀ ਔਲਾਦ ਆ, ਤਾਂ ਜਦੋਂ ਮੇਰਾ ਭਰਾ ਹੋਊਗਾ ਤਾਂ ਉਹਨੂੰ ਇਹ ਸਮਝਾਇਆ ਜਾਊਗਾ ਕਿ ਇਹਨਾਂ ਦੀ ਲੋੜ ਨਹੀਂ ਸੀ, ਇਹ ਇੱਕ ਮਜਬੂਰੀ 'ਚ ਜੰਮੀਆਂ ਗਈਆਂ ਨੇ। ਤਾਂ ਤੁਸੀਂ ਦੇਖੋ ਵੀ ਭਰਾ ਫਿਰ ਕੀ ਸੋਚੂਗਾ। ਮੈਂ ਖੁਦ ਸੁਣਿਆ ਹੋਇਆ ਕਿ ਜਦੋਂ ਤੂੰ ਹੋਈ ਸੀ ਮੈਂ ਰੋਣ ਲੱਗ ਗਈ ਤੇ ਤੇਰੀ ਦਾਦੀ ਨੇ ਚੱਕਿਆ ਤੈਨੂੰ ਤੇ ਚੁੱਲ੍ਹੇ 'ਚ ਰੱਖਿਆ ਹੀ ਸੀ, ਕਹਿੰਦੀ ਆਪਾਂ ਉੱਤੇ ਅੱਗ ਪਾ ਦਿੰਨੇ ਆ।
ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅੱਜ ਵੀ ਮਰਦ ਜੋ ਹੈ ਇੱਕ ਔਰਤ ਨੂੰ ਆਪਣੇ ਪੈਰ ਦੀ ਜੁੱਤੀ ਹੀ ਸਮਝਦਾ?
ਮੈਨੂੰ ਲੱਗਦਾ ਨਹੀਂ ਵੀਰੇ, ਮੈਨੂੰ ਪਤਾ ਹੈ, ਕਿਉਂਕਿ ਮੇਰੀ ਇੱਕ ਉਵੇਂ ਦੀ ਇੱਕ ਮੇਰੀ ਮੇਰੇ 'ਚ ਇੱਕ ਉਹ ਖਿੱਚ ਹੈ। ਜਦੋਂ ਮੈਂ ਔਰਤਾਂ ਨੂੰ ਮਿਲਦੀ ਹਾਂ, ਮੈਂ ਮੈਂ ਹੁਣ ਇਵੈਂਟ 'ਤੇ ਗਈ ਹਾਂ, ਮੈਂ ਲੋਕਾਂ ਵਾਂਗੂ ਐਂ ਬੈਠ ਕੇ ਉਹਨੂੰ ਇੰਜੋਏ ਨਹੀਂ ਕਰ ਰਹੀ ਸੀ, ਮੈਂ ਮਤਲਬ ਇੱਧਰ ਉੱਧਰ ਅਬਜ਼ਰਵ ਕਰਦੀ ਹਾਂ ਚੀਜ਼ਾਂ ਨੂੰ, ਕਿਉਂਕਿ ਮੇਰਾ ਕੰਮ ਐਸਾ, ਮੈਂ ਅਬਜ਼ਰਵ ਕਰੂੰਗੀ ਤਾਂ ਮੈਂ ਉਹਨਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਪ੍ਰੈਜੈਂਟ ਕਰੂੰਗੀ।
ਹੂੰ।
ਮੈਂ ਚੀਜ਼ਾਂ ਅਬਜ਼ਰਵ ਬਹੁਤ ਕਰਦੀ ਹਾਂ। ਤਾਂ ਮੈਂ ਕਹਿੰਦੀ ਹਾਂ ਤੁਸੀਂ ਇੱਕ ਔਰਤ ਭਾਵੇਂ ਡੀ ਸੀ ਲੱਗ ਜੇ ਤੇ ਝਿੜਕ ਨਾ ਜੇ ਉਹਨੂੰ ਹਸਬੈਂਡ ਤੋਂ ਮਿਲੂਗੀ, ਕਦੇ ਹਸਬੈਂਡ ਉਹਨੂੰ ਇਹ ਅਹਿਸਾਸ ਨਾ ਕਰਾਊ ਕਿ ਤੂੰ ਔਰਤ ਆ, ਤੂੰ ਔਕਾਤ 'ਚ ਰਹਿ, ਇਹ ਹੋ ਹੀ ਨਹੀਂ ਸਕਦਾ। ਮੈਂ ਕਹਿੰਦੀ ਹਾਂ ਦੋ ਚਾਰ ਲੱਕੀ ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਹਸਬੈਂਡ ਉਹਨਾਂ ਨੂੰ ਸਿਰ ਦਾ ਤਾਜ ਬਣਾ ਕੇ ਰੱਖਦੇ ਨੇ, ਪਰ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਔਰਤਾਂ ਅੱਜ ਵੀ ਪੈਰ ਦੀ ਜੁੱਤੀ ਆ। ਦੁਨੀਆ ਕਿਤੇ ਮਰਜ਼ੀ ਪਹੁੰਚ ਜੇ, ਉਹਨੇ ਪੈਰ ਦੀ ਜੁੱਤੀ ਹੀ ਰਹਿਣਾ, ਕਿਉਂਕਿ ਸਾਡੇ ਇਹ ਚੀਜ਼ ਇੱਥੇ ਸੈੱਟ ਹੋਈ ਵੀ ਆ। ਜਦੋਂ ਅਸੀਂ ਇਹ ਸੁਣ ਲੈਂਦੇ ਹਾਂ ਨਾ ਚੀਜ਼ ਵੀ ਔਰਤਾਂ ਪੈਰ ਦੀ ਜੁੱਤੀ ਵੀ ਹੁੰਦੀਆਂ ਨੇ, ਤਾਂ ਫਿਰ ਉਹ ਚੀਜ਼ ਦੀ ਹੋਂਦ ਉੱਥੇ ਹੋ ਗਈ, ਤਾਂ ਸਾਡੀ ਉਹ ਇੱਕ ਮਤਲਬ ਦਿਮਾਗ 'ਚ ਬੈਠੀ ਚੀਜ਼ ਨੂੰ ਕੋਈ ਕੱਢ ਨਹੀਂ ਸਕਦਾ। ਇਹ ਚੀਜ਼ ਆ ਵੀ ਮੈਨੂੰ ਮੈਨੂੰ ਪਤਾ ਹੈ। ਹਾਂ, ਮੈਂ ਮੈਂ ਇਹ ਨਹੀਂ ਕਹਿੰਦੀ ਮੈਨੂੰ ਲੱਗਦਾ ਲੱਗਦਾ ਨਹੀਂ ਵੀਰੇ, ਬਿਲਕੁਲ ਸੱਚੀ ਗੱਲ ਆ, ਔਰਤਾਂ ਪੈਰ ਦੀ ਜੁੱਤੀ ਸਮਝੀਆਂ ਜਾਂਦੀਆਂ ਨੇ ਤੇ ਹੈਗੀਆਂ ਵੀ ਹੈ।
ਪਰ ਕਿਉਂ ਸਮਝਦਾ ਮਰਦ?
ਲੋਕ
ਕੀ ਚੱਲਦਾ ਮਰਦ ਦੇ ਦਿਮਾਗ ਦੇ ਵਿੱਚ?
ਮਰਦ ਦੇ ਦਿਮਾਗ 'ਚ ਵੀਰੇ ਬਚਪਨ ਤੋਂ ਭਰਿਆ ਜਾਂਦਾ ਹੈ ਕਿ ਤੂੰ ਮੁੰਡਾ ਹੈ। ਤੁਸੀਂ ਐਂ ਦੇਖੋ ਵੀ ਸਾਡੇ ਵਰਗੀਆਂ ਕੁੜੀਆਂ ਜਦੋਂ ਅਸੀਂ ਪੜ੍ਹਦੀਆਂ ਸੀ ਘਰੇ, ਹੈ ਨਾ, ਮੈਂ ਨੱਬੇ ਦੇ ਜ਼ਮਾਨੇ ਦੀ ਬੋਰਨ ਆ, ਹੈ ਨਾ, ਨੱਬੇ ਦੀ ਬੋਰਨ ਆ, ਤਾਂ ਮਾਂ ਪਿਓ ਨੇ ਹਮੇਸ਼ਾ ਇੱਕ ਗੱਲ ਕਹਿਣਾ, ਇੱਕ ਤਾਂ ਅਸੀਂ ਉਸ ਉਹ ਤਾਨੇ ਮਿਹਣੇ ਸੁਣ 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 ਕੇ ਵੱਡੀਆਂ ਹੋਈਆਂ ਕਿ ਤੂੰ ਭਾਰ ਹੈ।
ਜੀ।
ਅਤੇ ਜੇ ਇੱਕ ਘਰ 'ਚ ਦੋ ਕੁੜੀਆਂ ਜੰਮ ਪਈਆਂ, ਤਿੰਨ ਕੁੜੀਆਂ ਜੰਮ ਪਈਆਂ, ਹਾਲਾਂਕਿ ਆਪਦੇ ਮਤਲਬ ਨੂੰ ਜੰਮੀਆਂ, ਜਾਂ ਤਾਂ ਕਿਸੇ ਨੇ ਪੁੱਤ ਦੀ ਚਾਹ 'ਚ ਜੰਮੀਆਂ ਜਾਂ ਕਿਸੇ ਨੇ ਪੁੱਤਾਂ ਦੀ ਜੋੜੀ ਬਣਾਉਣ ਲਈ ਜੰਮੀਆਂ, ਕਿਉਂਕਿ ਮੈਂ ਉਹਨਾਂ 'ਚੋਂ ਇੱਕ ਹਾਂ ਜੋ ਪੁੱਤਾਂ ਦੀ ਜੋੜੀ ਬਣਾਉਣ ਲਈ ਜੰਮੀਆਂ ਹੋਈਆਂ ਅਣਚਾਹੀ ਧੀ ਹਾਂ ਮੈਂ।
ਬਿਲਕੁਲ।
ਮੈਂ ਖੁਦ ਅਣਚਾਹੀ ਧੀ ਹਾਂ ਵੀਰੇ। ਮੈਂ ਮਤਲਬ ਮੇਰੀ ਮਦਰ ਦੀ ਸੈਕਿੰਡ ਡੋਟਰ ਹਾਂ, ਹਾਲਾਂਕਿ ਉਹਨਾਂ ਨੂੰ ਪੁੱਤ ਚਾਹੀਦਾ ਸੀ, ਸੈਕਿੰਡ ਤੋਂ ਬਾਅਦ ਥਰਡ ਹੋ ਗਈ, ਪੁੱਤ ਫਿਰ ਵੀ ਨਹੀਂ ਹੋਇਆ। ਮੈਂ ਇੱਕ ਅਣਚਾਹੀ ਔਲਾਦ ਹਾਂ। ਮੈਂ ਇਹ ਗੱਲ ਖੁਦ ਕਹਿਣੀ ਹੈ ਕੈਮਰੇ 'ਤੇ ਕਿ ਦੇਖੋ, ਜਦੋਂ ਮੈਂ ਅਣਚਾਹੀ ਔਲਾਦ ਹਾਂ ਤਾਂ ਜਦੋਂ ਮੇਰਾ ਭਰਾ ਹੋਊਗਾ ਤਾਂ ਉਹਨੂੰ ਇਹ ਸਮਝਾਇਆ ਜਾਊਗਾ ਕਿ ਇਹਨਾਂ ਦੀ ਲੋੜ ਨਹੀਂ ਸੀ, ਇਹ ਇੱਕ ਮਜਬੂਰੀ 'ਚ ਜੰਮੀਆਂ ਗਈਆਂ ਨੇ। ਤਾਂ ਤੁਸੀਂ ਦੇਖੋ ਵੀ ਭਰਾ ਫਿਰ ਕੀ ਸੋਚੂਗਾ, ਉਹ ਉਹਨੇ ਉਹਦੀ ਤਾਂ ਉਹ ਚੀਜ਼ ਸੈੱਟ ਹੋ ਗਈ ਨਾ ਦਿਮਾਗ 'ਚ ਕਿ ਇਹ ਅਣਚਾਹੀਆਂ ਨੇ। ਤਾਂ ਵੀਰੇ ਅਸੀਂ ਕਿੱਥੋਂ ਰਿਸਪੈਕਟ ਦੀ ਉਮੀਦ ਕਰ ਲਾਂਗੇ, ਕਿੱਥੋਂ ਅਸੀਂ ਇਹ ਉਮੀਦ ਕਰ ਲਾਂਗੇ ਕਿ ਸਾਨੂੰ ਸਾਡੇ ਘਰ ਦੇ ਪੈਂਪਰ ਕਰਨਗੇ, ਸਾਨੂੰ ਸਾਡੇ ਘਰ ਦੇ ਫੁੱਲਾਂ ਵਾਂਗੂ ਪਾਲਣਗੇ। ਆਹ ਫੁੱਲਾਂ ਵਾਂਗੂ ਧੀਆਂ ਪਾਲਣ ਦਾ ਰਿਵਾਜ ਆਹ ਦੋ ਚਾਰ ਸਾਲ 'ਚ ਆਇਆ ਸੋਸ਼ਲ ਮੀਡੀਆ 'ਤੇ, ਜਦੋਂ ਕਿਸੇ ਦੇ ਕੁੜੀ ਹੁੰਦੀ ਆ ਲੋਕ ਫੁੱਲ ਵਿਛਾ ਵਿਛਾ ਕੇ, ਢੋਲ ਵਜਾ ਵਜਾ ਲਿਆ ਰਹੇ ਆ। ਇਹ ਚੀਜ਼ਾਂ ਮੈਂ ਹੁਣ ਦੇਖੀਆਂ ਨੇ ਵੀਰੇ, ਪਰ ਮੈਂ ਇਹ ਚੀਜ਼ਾਂ ਪਹਿਲਾਂ ਕਦੇ ਨਹੀਂ ਵੇਖੀਆਂ, ਨਾ ਮੈਂ ਮਹਿਸੂਸ ਕੀਤੀਆਂ, ਕਿਉਂਕਿ ਮੈਂ ਜਿਹੜੇ ਟਾਈਮ ਦੀ ਬੋਰਨ ਆ ਮੈਂ ਇਹੀ ਮਹਿਸੂਸ ਕੀਤਾ ਕਿ ਕੁੜੀਆਂ ਜ਼ਿਆਦਾਤਰ ਅਣਚਾਹੀਆਂ ਹੀ ਹੁੰਦੀਆਂ ਨੇ, ਬੇਲੋੜੀਆਂ ਹੀ ਹੁੰਦੀਆਂ ਨੇ, ਬੇਕਦਰੀਆਂ ਹੀ ਹੁੰਦੀਆਂ ਨੇ। ਮੈਂ ਇਹ ਚੀਜ਼ਾਂ ਵੇਖੀਆਂ ਨੇ। ਤਾਂ ਇਹ ਚੀਜ਼ਾਂ ਸਾਡੇ ਬਚਪਨ ਤੋਂ ਮੁੰਡਿਆਂ ਦੇ ਦਿਮਾਗ 'ਚ ਸੈੱਟ ਕੀਤੀਆਂ ਜਾਂਦੀਆਂ, ਅਸੀਂ ਫਿਰ ਪੈਰ ਦੀ ਜੁੱਤੀ ਕਹਾਉਣੀ ਆ।
ਪਰ
ਜੇ ਕਿਤੇ ਮਾਪੇ ਮੁੰਡਿਆਂ ਨੂੰ ਵੀ ਇਹ ਕਹਿਣ ਨਾ, ਤੁਸੀਂ ਦੇਖੋ ਕਦੇ ਤੁਸੀਂ ਸੁਣਿਆ ਕੋਈ ਮੁੰਡਾ ਅਣਚਾਹਿਆ ਹੋਵੇ, ਭਾਵੇਂ ਕਿਸੇ ਦੇ ਚਾਰ ਪੁੱਤ ਹੋਣ, ਕਦੇ ਸੁਣਿਆ ਨਾ? ਨਹੀਂ ਸੁਣਦੇ ਆਪਾਂ ਇਹ ਗੱਲਾਂ, ਨਹੀਂ ਸੁਣਦੇ, ਕਿਉਂਕਿ ਪੁੱਤ ਹੋਣਾ ਹੀ ਤੁਹਾਡੇ ਲਈ ਇੱਕ ਵਰਦਾਨ ਹੈ ਕਿ ਤੁਸੀਂ ਪੁੱਤ ਹੋ। ਕਿਸੇ ਦੇ ਛੇ, ਪਹਿਲਾਂ ਦੇਖੋ ਛੇ ਛੇ ਪੁੱਤ ਹੁੰਦੇ ਸੀ, ਬਾਰਾਂ ਬਾਰਾਂ ਔਲਾਦ ਹੁੰਦੀ ਸੀ, ਉਹ 'ਚੋਂ ਬਾਰਾਂ ਬਾਰਾਂ ਵੀ ਪੁੱਤ ਹੁੰਦੇ ਸੀ, ਪਰ ਕਦੇ ਕਿਸੇ ਮਾਂ ਨੇ ਇਹ ਨਹੀਂ ਕਿਹਾ ਸੀ ਆਹ ਮੇਰਾ ਬੇਲੋੜਾ ਪੁੱਤ ਆ, ਆਹ ਮੇਰਾ ਬਿਨ ਚਾਹਿਆ ਪੁੱਤ ਆ, ਇਹ ਮੈਨੂੰ ਚਾਹੀਦਾ ਨਹੀਂ ਸੀ। ਹਮੇਸ਼ਾ ਧੀਆਂ ਹੀ ਬੇਲੋੜੀਆਂ ਹੁੰਦੀਆਂ ਨੇ, ਪੁੱਤ ਕਦੇ ਨਹੀਂ ਬੇਲੋੜੇ ਹੁੰਦੇ। ਤਾਂ ਇਹ ਸਾਡੇ ਦਿਮਾਗ 'ਚ ਜਦੋਂ ਸੈੱਟ ਕਰ ਦਿੱਤਾ ਜਾਂਦਾ ਨਾ ਕਿ ਔਰਤਾਂ ਦੀ ਇੰਨੀ ਕੁ ਔਕਾਤ ਹੁੰਦੀ ਆ, ਔਰਤਾਂ ਦਾ ਆਹੀ ਦਰਜਾ ਹੁੰਦਾ, ਤਾਂ ਤੁਸੀਂ ਕਦੇ ਔਰਤ ਦੀ ਰਿਸਪੈਕਟ ਨਹੀਂ ਕਰੋਗੇ। ਤੁਸੀਂ ਬਚਪਨ ਤੋਂ ਉਵੇਂ ਦੀ ਬਿਰਤੀ ਨਾਲ ਹੀ ਤੁਸੀਂ ਵੱਡੇ ਹੁੰਦੇ ਹੋ, ਤਾਂ ਤੁਸੀਂ ਹਮੇਸ਼ਾ ਔਰਤ ਨੂੰ ਨਾ ਉਸੇ ਨਜ਼ਰ ਨਾਲ ਵੇਖਦੇ ਹੋ ਕਿ ਇਹਦੇ ਕੋਲੇ ਕੀ ਹੈ, ਇਹ ਤਾਂ ਬੇਲੋੜੀ ਆ, ਇਹ ਕੀ ਕਰ ਲੂਗੀ, ਇਹ ਕੁਛ ਨਹੀਂ ਕਰ ਸਕਦੀ, ਤਾਂ ਬੇਲੋੜੀ ਆ। ਲੋਕ ਬਹੁਤ ਅੰਡਰ ਐਸਟੀਮੇਟ ਕਰਦੇ ਆ, ਮੈਨੂੰ ਖੁਦ ਨੂੰ ਕੀਤਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਂ ਵੀ ਬੇਲੋੜੀ ਹਾਂ, ਤਾਂ ਸਭ ਨੂੰ ਲੱਗਦਾ ਸੀ ਇਹ ਕੀ ਕਰ ਲੂਗੀ, ਇਹ ਤਾਂ ਭਾਰ ਲਾਹੀ ਗਈ ਆ, ਪੰਦਰਾਂ ਸਾਲ ਦੀ ਵਿਆਹੀ ਗਈ ਆ, ਤਾਂ ਸੋਲਾਂ ਸਾਲ ਦੀ ਕਬੀਲਦਾਰੀ 'ਚ ਪਈ ਆ, ਇਹ ਕੀ ਕਰ ਲੂਗੀ। ਤਾਂ ਫਿਰ ਜਿਹੜੀ ਜਿੱਦ ਹੁੰਦੀ ਆ ਨਾ ਔਰਤ ਦੀ, ਉਹ ਤੁਹਾਨੂੰ ਉਹ ਮੁਕਾਮ ਦਿਖਾ ਦਿੰਦੀ ਆ ਜਿਹੜਾ ਤੁਸੀਂ ਸੋਚਿਆ ਨਹੀਂ ਹੁੰਦਾ, ਜੇ ਉਹ ਜਿੱਦ 'ਤੇ ਆ ਜੇ। ਸੋ ਜਿੱਦ ਕਹਿ ਸਕਦੇ ਹੋ ਬਈ।
ਇਹ ਬੇਲੋੜਾਪਨ ਤੁਹਾਨੂੰ ਲੱਗਦਾ ਕਦੇ ਨਾ ਕਦੇ ਮਾਂ ਪਿਓ ਵੀ ਤੁਹਾਨੂੰ ਦਿਖਾ ਦਿੰਦੇ ਨੇ ਕਿ ਤੂੰ ਅਸਲ 'ਚ ਬੇਲੋੜੀ ਸੀ?
ਬਿਲਕੁਲ ਦਿਖਾਉਂਦੇ ਨੇ ਵੀਰੇ, ਬਿਲਕੁਲ ਦਿਖਾ ਦਿੰਦੇ ਨੇ ਵੀਰੇ, ਕਿਉਂਕਿ ਮੈਂ ਖੁਦ ਸੁਣਿਆ ਹੋਇਆ ਕਿ ਜਦੋਂ ਤੂੰ ਹੋਈ ਸੀ ਮੈਂ ਰੋਣ ਲੱਗ ਗਈ ਤੇ ਤੇਰੀ ਦਾਦੀ ਨੇ ਚੱਕਿਆ ਤੈਨੂੰ ਤੇ ਚੁੱਲ੍ਹੇ 'ਚ ਰੱਖਿਆ ਹੀ ਸੀ, ਕਹਿੰਦੀ ਆਪਾਂ ਉੱਤੇ ਅੱਗ ਪਾ ਦਿੰਦੇ ਹਾਂ, ਇਹਦੀ ਇਹਦੀ ਲੋੜ ਨਹੀਂ ਹੈਗੀ। ਖੁਦ ਮੈਨੂੰ ਦੱਸਿਆ ਗਿਆ, ਅਹਿਸਾਸ ਕਰਾਉਂਦੇ ਨੇ ਮਾਪੇ। ਇਹ ਮਾਪੇ ਮਾਪੇ ਤੁਹਾਨੂੰ ਪਹਿਲਾ ਅਹਿਸਾਸ ਤੁਹਾਨੂੰ ਤੁਹਾਡੇ ਮਾਪੇ ਕਰਾਉਣਗੇ ਕਿ ਤੁਸੀਂ ਬੇਲੋੜੇ ਹੋ। ਅਸੀਂ ਘਰ ਤੋਂ ਸੁਣਿਆ ਹੋਇਆ ਕਿ ਤੁਸੀਂ ਬੇਲੋੜੀ ਹੋ। ਮੈਂ ਤਾਂ ਜਦੋਂ ਤੁਹਾਡੇ ਕੋਲ ਬੈਠਿਆਂ ਤੋਂ ਤੁਹਾਡੀਆਂ ਮਾਵਾਂ ਗੱਲਾਂ ਕਰਦੀਆਂ ਨੇ ਨਾ ਕਿ ਮੈਨੂੰ ਤਾਂ ਦਾਜ ਜੋੜਨ ਦਾ ਸੰਸਾ ਹੋਇਆ ਪਿਆ, ਮੈਨੂੰ ਕੀ ਪਤਾ ਸੀ, ਮੈਂ ਤਾਂ ਜੋੜੀ ਜੋੜੀ ਕਰਦੀ ਨੇ ਧੀਆਂ ਦਾ ਘਰ ਭਰ ਲਿਆ। ਫਿਰ ਉਦੋਂ ਤੁਸੀਂ ਸੋਚ ਸਕਦੇ ਹੋ ਕਿ ਜਦੋਂ ਤੁਹਾਨੂੰ ਕੋਈ ਅਹਿਸਾਸ ਕਰਾਵੇ ਨਾ ਕਿ ਤੁਹਾਡੀ ਲੋੜ ਨਹੀਂ ਆ, ਹੈ ਨਾ, ਤੁਸੀਂ ਫਿਰ ਵੀ ਦੁਨੀਆ 'ਤੇ ਆਏ ਹੋ, ਇੰਨਾ ਕੁਛ ਜਦੋਂ ਸਹਿ ਆਏ ਤਾਂ ਫਿਰ ਹੁਣ ਇੱਥੇ ਪਹੁੰਚਣ ਵਾਸਤੇ ਤਾਂ ਉਨਾ ਸਟਰਗਲ ਦੀ ਲੋੜ ਵੀ ਨਹੀਂ ਸੀ ਜਿੰਨਾ ਜਿਉਣ ਵਾਸਤੇ ਕਰ ਲਿਆ। ਤਾਂ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਤੁਹਾਨੂੰ ਘਰੋਂ ਅਹਿਸਾਸ ਕਰਾਇਆ ਜਾਂਦਾ ਹੈ।